ਪੰਜਾਬ ਨੇ ਹੜ੍ਹਾਂ ਦੀ ਮਾਰ ਝੱਲੀ, ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਗਈਆਂ ਤੇ ਉੱਥੇ ਹੀ ਪਿੰਡਾਂ ਦੇ ਵਿੱਚ ਪਾਣੀ ਹੀ ਪਾਣੀ ਜਿਹੜਾ ਕਿ ਅ, ਦੇਖਣ ਨੂੰ ਮਿਲਿਆ ਤੇ ਜਿਸ ਤੋਂ ਬਾਅਦ ਉੱਥੇ ਹੀ ਕਈ ਪਿੰਡਾਂ ਦੇ ਵਿੱਚ ਜਿਹੜੀਆਂ ਕਿ ਲਗਾਤਾਰ ਇੱਕ ਤਬਾਹੀ ਦੇਖਣ ਨੂੰ ਮਿਲੀ ਤੇ ਦੂਜੇ ਪਾਸੇ ਉੱਥੇ ਹੀ ਅੱਜ ਸੈਸ਼ਨ ਵੀ ਸੱਦਿਆ ਗਿਆ ਤੇ ਜਿਸ ਦੇ ਦੌਰਾਨ ਸ਼ੈਰੀ ਕਲਸੀ ਦਾ ਬਿਆਨ ਸਾਹਮਣੇ ਆ ਰਿਹਾ। ਤੇ ਦੂਜੇ ਪਾਸੇ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਵਿਰੋਧੀ ਧਿਰ ਦੇ ਉੱਤੇ ਵੀ ਪਲਟਵਾਰ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਅੱਜ ਪੰਜਾਬ ਦੇ ਨਾਲ ਵਿਰੋਧੀ ਧਿਰ ਨੂੰ ਖੜਨ ਦੀ ਲੋੜ ਸੀ, ਉਹ ਅੱਜ ਕੇਂਦਰ ਸਰਕਾਰ ਦੇ ਨਾਲ ਅ, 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 ਜਿਹੜਾ ਕਿ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ, ਪਰੰਤੂ ਉੱਥੇ ਹੀ ਉਹਨਾਂ ਨੇ ਪੰਜਾਬ ਦਾ ਸਾਥ ਨਹੀਂ ਦਿੱਤਾ। ਤੇ ਜਿਸ ਤੋਂ ਬਾਅਦ ਹੋਰ ਕੀ ਕੁਝ ਕਹਿਣਾ ਸ਼ੈਰੀ ਕਲਸੀ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਉੱਨੀ ਸੌ ਅਠਾਸੀ ਚ ਜਿਹੜੇ ਹੜ੍ਹ ਆਏ, ਇਹ ਜਿਹੜੇ ਹੁਣ ਹੜ੍ਹ ਆਏ ਉਹਨਾਂ ਨਾਲੋਂ ਕਿਤੇ ਖਤਰਨਾਕ ਸੀ। ਮੇਰੇ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਤਿੰਨ ਸੌ ਤਰਤਾਲੀ ਤੋਂ ਕਰੀਬ ਜਿਹੜੇ ਪਿੰਡ ਨੇ ਉਹ ਤਬਾਹ ਹੋ ਚੁੱਕੇ ਸੀ। ਦੋ ਹਜ਼ਾਰ ਦੋ ਸੌ ਪੱਚੀ ਘਰਾਂ ਦਾ ਨੁਕਸਾਨ ਹੋਇਆ, ਇੱਕ ਲੱਖ ਏਕੜ ਦੇ ਕਰੀਬ ਝੋਨੇ ਦੀ ਫਸਲ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ। ਪਰ ਦੁੱਖ ਦੀ ਗੱਲ ਇਹ ਹੈ, ਅੱਜ ਇੱਥੇ ਮੰਗ ਜਿਹੜੀ ਸੈਂਟਰ ਨਾਲ ਕਰਨੀ ਸੀ ਆਪਾਂ, ਪੰਜਾਬ ਦੇਖ ਰਿਹਾ ਇਹ ਕੀ ਹਾਲਾਤ ਬਣ ਰਹੇ। ਅੱਜ ਸਾਨੂੰ ਜਿਹੜੇ ਓਪੋਜੀਸ਼ਨ ਵਾਲਿਆਂ ਨੂੰ ਵੀ ਸਾਡੇ ਨਾਲ ਖੜਨਾ ਚਾਹੀਦਾ ਸੀ, ਪਰ ਦੁੱਖ ਦੀ ਗੱਲ ਹੈ ਇਹ ਅੱਜ ਬੈਠੇ ਇੱਥੇ ਨੇ ਪਰ ਸਾਥ ਇਹ ਫਿਰ ਭਾਜਪਾ ਦਾ ਦੇ ਰਹੇ ਨੇ। ਦੁੱਖ ਲੱਗਦਾ ਹੈ। ਰਾਵੀ ਬਿਆਸ ਦੇ ਨੇੜੇ ਪਿੰਡਾਂ ਦੇ ਵਿੱਚ ਜਿਹੜੇ ਲਾਗਲੇ ਕਾਫੀ ਪਿੰਡ ਸੀ, ਜਿਸ ਤਰ੍ਹਾਂ ਡੇਰਾ ਬਾਬਾ ਨਾਨਕ ਲਾਗੇ ਠੇਠਰ ਕੇ ਹੋ ਗਿਆ, ਮਨਸੂਰ ਹੋ ਗਿਆ, ਸ਼ਹਿਜ਼ਾਦਾ, ਗੁਣੀਆਂ, ਲੇਖਾ, ਗੋਸਲ, ਮੰਝ ਦਾਖਲਾ ਆਦਿ ਹੋਰ ਵੀ ਪਿੰਡ, ਜਦੋਂ ਪਾਣੀ ਆਇਆ ਕਈ ਟਿਊਬਲਾਂ ਦੇ ਬੋਰ ਜਿਹੜੇ ਬੈਠ ਗਏ, ਟਰੈਕਟਰ ਜਿਹੜੇ ਉਹ ਖਰਾਬ ਹੋ ਗਏ, ਖੇਤੀ ਦੀਆਂ ਹੋਰ ਮਸ਼ੀਨਰੀਆਂ ਜਿਹੜੀਆਂ ਉਹ ਤਬਾਹ ਹੋ ਗਈਆਂ। ਅੱਜ ਉਹਨਾਂ ਦੇ ਹੱਕਾਂ ਦੀ ਗੱਲ ਕਰਨੀ ਸੀ, ਪਰ ਦੁੱਖ ਦੀ ਗੱਲ ਫਿਰ ਲੜ ਕੇ ਚਲੇ ਜਾਣਾ, ਫਿਰ ਕਹਿਣਾ ਵੀ ਤੁਸੀਂ ਪੰਜਾਬ ਦੇ ਹਤੈਸ਼ੀ ਨਹੀਂ। ਅਸੀਂ ਤੇ ਪੰਜਾਬ ਦੀ ਗੱਲ ਕਰਦੇ ਹਾਂ, ਅਸੀਂ ਤੇ ਪੰਜਾਬ ਦੇ ਹੱਕ ਮੰਗਣਾ ਚਾਹੁੰਦੇ ਹਾਂ। ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਕਿਹਾ ਸੀ ਵੀ ਕੇਂਦਰ ਨੇ ਸੱਠ ਹਜ਼ਾਰ ਕਰੋੜ ਦੇਣਾ ਹੈ ਸਾਡਾ, ਤੇ ਆਏ ਮੋਦੀ ਸਾਹਿਬ ਕਿੰਨੇ ਪੈਸੇ ਦੇ ਗਏ? ਸੋਲਾਂ ਸੌ ਕਰੋੜ। ਆਪੇ ਮੰਨੀ ਜਾਂਦੇ ਆਪਾਂ ਘੱਟੋ ਘੱਟ ਨਹੀਂ ਵੀਹ ਹਜ਼ਾਰ ਕਰੋੜ ਦੇਣਾ ਚਾਹੀਦਾ ਸੀ, ਫਿਰ ਗੱਲ ਕਿਉਂ ਨਹੀਂ ਕਰਦੇ? ਅਫਸੋਸ ਕਿਤੇ ਨਾ ਕਿਤੇ ਜਿਹੜੀ ਸਾਂਝ ਹੈ ਉਹ ਜ਼ਰੂਰ ਜਿਹੜੀ ਬਰਕਰਾਰ ਨਜ਼ਰ ਆਉਂਦੀ ਹੈ। ਮੈਂ ਆਪ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦਾ, ਡੇਰਾ ਬਾਬਾ ਨਾਨਕ, ਯਾਰ ਖੜ੍ਹ ਜਾ, ਐਵੇਂ ਨਾ ਹਰ ਥਾਂ ਬੋਲੀ ਜਾਇਆ ਕਰ।
ਤੁਸੀਂ ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ।
ਕਲਾਨੌਰ ਕਸਬੇ ਦੇ ਵਿੱਚ ਤੇਰਾਂ ਸੌ ਏਕੜ ਜਿਹੜੀ ਪੰਚਾਇਤੀ ਜ਼ਮੀਨ ਹੈ ਜੀ, ਉੱਥੇ ਵੀ ਕਾਫੀ ਜਿਹੜੀ ਝੋਨੇ ਦੀ ਫਸਲ ਹੈ ਜਦੋਂ ਪਾਣੀ ਆ ਗਿਆ ਖਰਾਬ ਹੋ ਚੁੱਕੀ ਸੀ। ਉਹਨਾਂ ਨੇ ਜ਼ਮੀਨਦਾਰਾਂ ਨੇ ਮੰਗ ਕੀਤੀ ਵੀ ਇਹ ਪੰਚਾਇਤੀ ਜ਼ਮੀਨ ਹੈ, ਹਰ ਸਾਲ ਜਿਹੜਾ ਇਹਦਾ ਠੇਕਾ ਜਿਹੜਾ ਦਿੱਤਾ ਜਾਂਦਾ ਹੈ, ਇਸ ਸਾਲ ਜਿਹੜਾ ਉਹ ਠੇਕਾ ਜਿਹੜਾ ਸਾਡੇ ਤੋਂ ਨਾ ਲਿਆ ਜਾਵੇ। ਇਹ ਗੱਲ ਜਿਹੜੀ ਮੈਂ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਅੱਗੇ ਰੱਖੀ ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਪਰਵਾਹ ਨਾ ਕਰੋ। ਇਹ ਹੁੰਦੇ ਨੇ ਲੋਕਾਂ ਦੇ ਮੁੱਖ ਮੰਤਰੀ। ਉਸ ਤੋਂ ਬਾਅਦ ਜਦੋਂ ਦੀਨਾ ਨਗਰ ਵਿਖੇ ਗਏ ਮੁੱਖ ਮੰਤਰੀ ਸਾਹਿਬ, ਨਾਲ ਸਾਰਾ ਪ੍ਰਸ਼ਾਸਨ ਸੀ। ਇਹ ਲੋਕਾਂ ਦੀ ਮੰਗ ਸੀ ਵੀ ਪਾਣੀ ਜ਼ਿਆਦਾ ਆ ਗਿਆ, ਪਾਣੀ ਦੇ ਨਾਲ ਮਿੱਟੀ, ਗਾਰ, ਰੇਤਾ ਆ ਗਈ। ਉਹਨਾਂ ਦੇ ਵਿੱਚੋਂ ਕਈ ਜ਼ਿਮੀਂਦਾਰਾਂ ਨੇ ਬੇਨਤੀ ਕੀਤੀ ਸੀ ਵੀ ਸਾਨੂੰ ਜਿਹੜੀ ਇਹ ਜ਼ਮੀਨ ਦੇ ਵਿੱਚੋਂ ਮਿੱਟੀ ਪੁੱਟਣ ਦੀ, ਰੇਤ ਚੁੱਕਣ ਦੀ ਇਜਾਜ਼ਤ ਦੇ ਦਿੱਤੀ ਜਾਵੇ। ਤਾਂ ਜਦੋਂ ਇਹ ਗੱਲ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਰਹਿਨੁਮਾਈ ਹੇਠ ਆਈ ਤੇ ਅੱਜ ਉਹਦੇ ਤੇ ਫੈਸਲਾ ਕੀਤਾ ਗਿਆ, ਜਿਹਦੀ ਖੇਤ ਹੈ ਉਹਦੀ ਰੇਤ। ਸੋ ਇਹ ਮੈਂ ਆਪ ਜੀ ਨੂੰ ਦੱਸ, ਤੁਸੀਂ
ਤੁਸੀਂ ਉਹਨਾਂ ਨਾਲ ਗੱਲ ਕਰ ਲੈਂਦੇ, ਫਿਰ ਆਪਾਂ ਕਰ ਲੈਂਦੇ ਅੱਗੇ ਡਿਸਕਸ਼ਨ ਚੱਲ। ਲੈਟ ਹਿਮ, ਤੁਹਾਡੀ ਤੁਹਾਨੂੰ ਬੁਲਾ ਦਿਆਂਗੇ ਅਗਲੀ ਵਾਰ, ਕਰਦੇ ਹਾਂ, ਕਰ- ਕੋਈ ਨਹੀਂ। ਤੁਹਾਡਾ ਤੁਹਾਡਾ ਨਾਮ ਹੈਗਾ, you will speak, you will speak.
ਤੁਸੀਂ
ਜੀ ਜੀ ਜੀ
ਜਦੋਂ ਤੁਹਾਨੂੰ ਸਮਾਂ ਮਿਲੂ ਬੋਲਿਓ ਜੀ। ਉਸ ਤੋਂ ਬਾਅਦ ਜਦੋਂ ਦੇਖਿਆ ਪਾਣੀ ਉਤਰਿਆ, ਕਈ ਸਕੂਲ, ਹਸਪਤਾਲ ਜਿਨ੍ਹਾਂ ਦਾ ਫਰਨੀਚਰ ਖਰਾਬ ਹੋ ਚੁੱਕਿਆ ਸੀ, ਕਈ ਘਰਾਂ ਦੇ ਵਿੱਚ ਤਰੇੜਾਂ ਪੈ ਚੁੱਕੀਆਂ ਸੀ, ਕਈ ਘਰਾਂ ਦੇ ਵਿੱਚ ਜਾਨੀ ਮਾਲੀ ਨੁਕਸਾਨ ਵੀ ਹੋਇਆ, ਪਸ਼ੂ ਮਰ ਚੁੱਕੇ ਸੀ, ਕਈਆਂ ਦਾ ਕਿੱਤਾ ਹੀ ਜਿਹੜਾ ਪਸ਼ੂਆਂ ਦੇ ਸਿਰ ਤੇ ਸੀ।
ਤੁ- ਤੁਸੀਂ ਤੁਸੀਂ ਇੱਧਰ ਗੱਲ ਕਰੋ ਜੀ। ਜੀ।
ਸੋ ਅੱਜ ਉਹਨਾਂ ਦੇ ਹੱਕ ਲਈ ਗੱਲ ਕਰਨ ਲਈ, ਉਹਨਾਂ ਦੇ ਹੱਕ ਲਈ ਕੇਂਦਰ ਦੇ ਨਾਲ ਜਿਹੜਾ ਅਸੀਂ ਉਹ ਰਾਹਤ ਫੰਡ ਜਿਹੜਾ ਮੰਗਣ ਦੀ ਗੱਲ ਕਰ ਰਹੇ ਸੀ, ਪਰ ਦੁੱਖ ਦੀ ਗੱਲ ਇਹ ਅੱਜ ਫਿਰ ਸਾਡੇ ਵਿਰੋਧੀ ਕਿਤੇ ਨਾ ਕਿਤੇ ਉਹਨਾਂ ਨਾਲ ਸਾਂਝ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਸੋ ਇਹ ਪੰਜਾਬ ਹੈ, ਪੰਜਾਬ ਨੇ ਹਮੇਸ਼ਾ ਸਾਰੇ ਦੇਸ਼ ਦਾ ਢਿੱਡ ਭਰਿਆ। ਇਸ ਪੰਜਾਬ ਨੇ ਕੁਰਬਾਨੀਆਂ ਦਿੱਤੀਆਂ ਨੇ, ਸ਼ਾਂਤੀ ਨੂੰ ਬਹਾਲ ਰੱਖਿਆ, ਪਰ ਅੱਜ ਪੰਜਾਬ ਦੇ ਨਾਲ ਖੜਨ ਦੀ ਗੱਲ ਸੀ।